ਬਾਹਰੋਂ ਆਏ ਪਿਓ ਪੁੱਤ, ਘਰ ਬੈਠੀਆਂ ਮਾਵਾਂ ਧੀਆਂ।
ਅੱਛਾ,
ਮਾਂ ਕਹਿੰਦੀ ਬਹਿ ਜਾ ਮਾਸੜਾ, ਧੀ ਵੀ ਕਹਿੰਦੀ ਬਹਿ ਜਾ ਮਾਸੜਾ।
ਇੱਕ ਮਿੰਟ, ਮਾਂ ਦਾ ਵੀ ਮਾਸੜ ਤੇ ਧੀ ਦਾ ਵੀ ਮਾਸੜ, ਇਹ ਕਿਵੇਂ ਹੋ ਸਕਦਾ?
ਯੈਸ, ਹੋ ਸਕਦਾ, ਹੋ ਸਕਦਾ।
ਮਾਸੜ ਇੱਕ ਦਾ ਹੋਊਗਾ। ਇਹ ਤਾਂ ਬੁਝਾਰਤੀ ਗਲਤ ਹੈ।
ਬੁਝਾਰਤ ਬਹੁਤ ਸਹੀ ਆ। ਇੱਕ ਰਿਸ਼ਤਾ ਕੰਬੀਨੇਸ਼ਨ ਦਾ ਰਿਸ਼ਤਾ, ਕੰਬੀਨੇਸ਼ਨ।
ਬਾਹਰੋਂ ਆਏ ਪਿਓ ਪੁੱਤ, ਘਰ ਬੈਠੀਆਂ ਮਾਵਾਂ ਧੀਆਂ, ਮਾਂ ਵੀ ਕਹਿੰਦੀ ਮਾਸੜਾ ਬਹਿ ਜਾ, ਧੀ ਵੀ ਕਹਿੰਦੀ ਮਾਸੜਾ ਬਹਿ ਜਾ, ਦੋਨਾਂ ਦੇ ਮਾਸੜ ਕਿਵੇਂ ਲੱਗੇ?
ਪੁੱਤ ਬਹਿ ਜਾ ਮਾਸੜਾ, ਬਹਿ ਜਾ। ਲੱਗੇ।
ਜਾਂ ਤਾਂ ਮਾਂ ਦਾ ਮਾਸੜ ਲੱਗੂਗਾ, ਧੀ ਦਾ ਮਾਸੜ ਲੱਗੂਗਾ।
ਆਏ ਕਿਵੇਂ ਲੱਗਣਗੇ? ਲੱਗਣਗੇ। ਐਗਜ਼ਾਮਪਲ ਦੇ ਤੌਰ ਤੇ ਮੇਰੀ ਸਿਸਟਰ ਦਾ ਵਿਆਹ ਹੋ ਗਿਆ।
ਤੁਹਾਡੀ ਸਿਸਟਰ ਦਾ ਵਿਆਹ ਹੋ ਗਿਆ, ਵਧਾਈਆਂ ਫਿਰ ਤਾਂ।
ਹਾਂ, ਹੋਇਆ, ਐਗਜ਼ਾਮਪਲ ਤੌਰ ਤੇ, ਹਾਲੇ ਨਹੀਂ ਹੋਇਆ।
ਅੱਛਾ, ਐਗਜ਼ਾਮਪਲ ਤੌਰ ਤੇ, ਠੀਕ ਹੈ।
ਤੇ ਵਿਆਹ ਹੋ ਗਿਆ, ਜਿਹੜਾ ਉਹਦਾ ਸੱਸ ਸਹੁਰਾ ਹੋਊਗਾ, ਉਹ ਉਹਨਾਂ ਨੂੰ ਮੈਂ ਮਾਸੀ ਮਾਸੜ ਕਹੂੰਗੀ,
ਹੂੰ ਹੂੰ ਇੱਕ ਮਿੰਟ, ਉਹਨਾਂ ਦੇ ਸੱਸ ਸਹੁਰੇ ਨੂੰ ਤੁਸੀਂ ਮਾਸੀ ਮਾਸੜ ਕਿਉਂ ਕਹੋਗੇ?
ਕਿਉਂਕਿ ਉਹ ਮੇਰੇ ਮਾਸੀ ਮਾਸੜ ਲੱਗਣਗੇ, ਉਹਦਾ ਸੱਸ ਸਹੁਰਾ ਲੱਗੂ।
ਇੱਕ ਮਿੰਟ, ਤੁਹਾਡੀ ਭੈਣ ਦਾ ਜਿੱਥੇ ਵਿਆਹ ਹੋਇਆ ਉਹਨਾਂ ਨੂੰ ਤੁਸੀਂ ਮਾਸੀ ਮਾਸੜ ਕਹੋਗੇ?
ਹਾਂ, ਹਾਂਜੀ
ਇੱਕ ਮਿੰਟ ਰੁਕ ਜਾਓ, ਰੁਕ ਜਾਓ। ਤੁਸੀਂ ਉਹਨਾਂ ਨੂੰ ਮਾਸੀ ਕਹਿ ਰਹੇ ਹੋ, ਠੀਕ ਹੈ, ਤੇ ਉਹਨਾਂ ਦੀ ਭੈਣ ਤੁਹਾਡੀ ਮੰਮੀ ਹੋਈ, ਠੀਕ ਹੈ।
ਹਾਂਜੀ ਹਾਂਜੀ।
ਤੁਹਾਡੀ ਮੰਮੀ, ਇੱਕ ਮਿੰਟ, ਤੁਹਾਡੀ ਮੰਮੀ ਦੀ ਦੋ ਧੀਆਂ, ਤੁਸੀਂ ਤੇ ਜੋਤ, ਠੀਕ ਹੈ। ਜੋਤ ਦਾ ਵਿਆਹ ਉਧਰ ਆਪਣੇ ਭਾਈ ਦਾ ਵਿਆਹ ਕਰਾ ਲਿਆ,
ਦਿਮਾਗ ਨਹੀਂ ਚੱਲ ਰਿਹਾ ਤੁਹਾਡਾ।
ਤਾਂ ਮਾਸੀ ਦੇ ਮੁੰਡੇ ਦਾ ਵਿਆਹ ਹੋ ਗਿਆ।
ਸੁਣੋ ਮੇਰੀ ਗੱਲ, ਪਿੰਡਾਂ ਦੇ ਵਿੱਚ ਕੀ ਹੁੰਦਾ, ਜਿਹੜੀ ਹੁਣ ਕੁੜੀ ਹੁੰਦੀ ਆ, ਮੇਰੀ ਭੈਣ ਆ ਜੋਤ, ਉਹਦਾ ਵਿਆਹ ਹੋ ਗਿਆ, ਕਿਸੇ ਨਾਲ ਵੀ ਨਹੀਂ ਹੋਇਆ, ਐਗਜ਼ਾਮਪਲ ਦੇ ਤੌਰ ਤੇ, ਠੀਕ ਹੈ, ਉਹਦਾ ਵਿਆਹ ਹੋ ਗਿਆ।
ਹਾਂ ਹਾਂ, ਕਿਹਦੇ ਨਾਲ? ਅੱਛਾ, ਠੀਕ ਹੈ।
ਪਿੰਡਾਂ ਦੇ ਵਿੱਚ ਕੀ ਕਿਹਾ ਜਾਂਦਾ, ਜਿਹੜੀ ਉਹਦੀ ਸੱਸ ਹੋਊ, ਉਹਦੀ ਮੈਂ ਕਨਵੇਟੀ ਲੱਗੂ।
ਹਾਂ, ਕੀ ਲੱਗੀ?
ਕਨਵੇਟੀ
ਉਹ ਬੇਟੀ ਦਾ ਸੁਣਿਆ ਸੀ, ਕਨਵੇਟੀ ਕੀ ਹੁੰਦਾ?
ਜੇ ਐਸੀ ਹੈ,
ਨਹੀਂ, ਉਹ ਬੇਟੀ ਦਾ ਸੁਣਿਆ, ਇਹ ਕਨਵੇਟੀ ਕੀ ਹੁੰਦਾ? ਨਹੀਂ, ਮੈਂ ਪਹਿਲੀ ਵਾਰ ਸੁਣ ਰਿਹਾ ਕਨਵੇਟੀ।
ਪਿੰਡਾਂ 'ਚ ਆਇਓ ਕਦੇ, ਸਮਝਾ ਦਾਂਗੇ।
ਕਨਵੇਟੀ।
ਹਾਂ, ਤੇ ਉਹਨਾਂ ਨੂੰ ਮੈਂ ਮਾਸੀ ਕਹੂੰਗੀ, ਉਹ ਮੇਰੇ ਮਾਸੀ ਹੋਏ, ਕਿਉਂਕਿ ਮੈਂ ਸੱਸ ਤਾਂ ਕਹਿ ਨਹੀਂ ਸਕਦੀ, ਚਾਚੀ ਵੀ ਨਹੀਂ ਕਹਿ ਸਕਦੀ, ਭੂਆ ਵੀ ਨਹੀਂ ਕਹਿ ਸਕਦੀ, ਤਾਂ ਆਪਾਂ ਉਹਨਾਂ ਨੂੰ ਮਾਸੀ ਕਵਾਂਗੇ।
ਤੁਹਾਡੀ ਸਿਸਟਰ ਉਹਨਾਂ ਨੂੰ ਸੱਸ ਕਹੂਗੀ, ਪਰ ਤੁਸੀਂ ਮਾਸੀ ਕਹੋਗੇ।
ਮੈਂ ਮਾਸੀ ਕਹੂੰ। ਹਾਂਜੀ।
ਫਿਰ ਇਹ ਕਨਫਿਊਜ਼ਨ ਵਾਲੀ ਗੱਲ ਨਹੀਂ ਹੈ ਬਈ, ਅਗਰ ਇਹ ਉਹਨਾਂ ਨੂੰ ਮਾਸੀ ਕਹਿਣਗੇ, ਠੀਕ ਹੈ, ਯਾਨੀ ਕਿ ਉਹ ਮਾਸੀ ਹੋਏ ਤੇ ਉਹਨਾਂ ਦੀ ਭੈਣ ਇਹਨਾਂ ਦੀ ਮੰਮੀ ਹੋਏ, ਇਹਨਾਂ ਦੀ ਮੰਮੀ ਹੋਏ, ਇਹਨਾਂ ਦੀ ਮੰਮੀ ਦੀ ਦੋ ਧੀਆਂ, ਇਹ ਵੀ ਤੇ ਜੋਤ ਵੀ, ਤੇ ਜੋਤ ਵੀ ਫਿਰ ਉਹਨਾਂ ਨੂੰ ਮਾਸੀ ਹੀ ਕਹੂਗੀ,
ਸੱਸ ਨਹੀਂ ਕਹੂਗੀ ਜਦੋਂ ਤਾਂ ਵਿਆਹ ਹੀ ਹੋਇਆ।
ਤੇ ਤੁਸੀਂ ਮਾਸੀ ਕਹਿ ਰਹੇ ਹੋ।
ਤੁਸੀਂ ਇਹ ਸੋਚੋ, ਚਲ ਐਗਜ਼ਾਮਪਲ, ਇਹ ਐਗਜ਼ਾਮਪਲ ਤਾਂ ਬਹੁਤ ਹੋ, ਤੁਹਾਡਾ ਦਿਮਾਗ ਘੱਟ ਹੈਗਾ, ਮੈਨੂੰ ਪਤਾ ਚੱਲਦਾ ਨਹੀਂਗਾ। ਐਗਜ਼ਾਮਪਲ ਲੈ ਲਓ, ਜਿਹੜੀ ਮੇਰੀ ਭੈਣ ਆ, ਠੀਕ ਆ,
ਹਾਂ ਹਾਂ, ਨਹੀਂ ਤੁਸੀਂ ਭੈਣ ਦਾ ਜ਼ਿਕਰ ਬਾਹਲਾ ਨਹੀਂ ਕਰ ਰਹੇ ਅੱਜ, ਉਹਨੇ ਘਰ ਜਾ ਕੇ ਤੁਹਾਨੂੰ ਢਾ ਲੈਣਾ, ਵਿਆਹ ਛੇਤੀ ਕਰਾਉਣਾ।
ਉਹਦਾ ਵਿਆਹ ਕਰਨਾ ਛੇਤੀ ਛੇਤੀ।
ਚੱਲ ਠੀਕ ਹੈ।
ਚਲੋ ਮੇਰੀ ਐਗਜ਼ਾਮਪਲ ਲੈ ਲਓ, ਜਿਹੜੀ ਮੇਰੀ ਸੱਸ ਹੋਊਗੀ, ਉਹ ਮੇਰੀ ਮੰਮੀ ਦੀ ਕੀ ਲੱਗੂ?
ਹਾਂ ਹਾਂ, ਤੁਹਾਡੀ ਸੱਸ ਤੁਹਾਡੀ ਮੰਮੀ ਦੀ ਕੀ ਲੱਗੂਗੀ?
ਚਲੋ ਇਹ ਦੱਸੋ। ਹਾਂ,
ਤੁਹਾਡੀ ਸੱਸ ਤੁਹਾਡੀ ਮੰਮੀ ਦੀ ਲੱਗੂਗੀ ਕੁੜਮਣੀ।
ਕੁੜਮਣੀ।
ਹਾਂ,
ਕੁੜਮਣੀਆਂ ਕੁੜਮਣੀਆਂ ਕੀ ਹੋ ਗਈਆਂ? ਭੈਣਾਂ।
ਅੱਛਾ, ਕੁੜਮੇ ਨੇ ਕੁੜੀਆਂ ਭੈਣਾਂ ਹੋ ਗਈਆਂ। ਅੱਛਾ,
ਹਾਂ, ਤਾਂ ਉਹ ਮੇਰੀ ਮਾਸੀ ਲੱਗੀ, ਮਤਲਬ ਮੇਰੀ ਭੈਣ ਦੀ ਮਾਸੀ ਲੱਗੀ।
ਤੇਰੀ ਗੱਲ ਵੱਡੀ ਕਰਤੀ ਕਿ ਤੇਰੀ ਭੈਣ ਦੀ ਲੱਗੀ ਮਾਸੀ, ਤਾਂ ਫਿਰ ਤੇਰੀ ਵੀ ਤਾਂ ਮਾਸੀ ਲੱਗੀ।
ਹਾਂ ਹਾਂ, ਮੇਰੀ ਮਾਸੀ ਕਿਵੇਂ ਲੱਗੂ? ਮੇਰੀ ਸੱਸ ਆ ਉਹ।
<laughs>
ਤੁਸੀਂ ਕਹੋ ਹਾਂ, ਤੁਸੀਂ ਉਲਝ ਗਏ।
ਨਹੀਂ, ਮੈਂ ਪੂਰਾ ਉਲਝਿਆ ਪਿਆ।
ਫਿਰ ਮੈਂ ਦੇਵਾਂ ਜਵਾਬ?
ਦੇ ਦਿਓ।
ਚਲੋ ਮੈਂ ਦਿੰਦੀ ਹਾਂ ਜਵਾਬ।
ਹਾਂ।
ਜੀ ਮੈਂ ਐਗਜ਼ਾਮਪਲ ਦੇ ਤੌਰ ਤੇ ਮੈਂ ਤੁਹਾਡੀ ਵਾਈਫ ਹਾਂ।
ਐਗਜ਼ਾਮਪਲ ਦੇ ਤੌਰ ਤੇ ਹੀ ਹੈ ਬਸ। ਹਾਂ ਬਈ, ਹੁਣ ਉਹ ਆ ਉਹੀ ਕਮੈਂਟਾਂ ਦੇ ਏਰੀਆ।
ਨਾ, ਉਹ ਨਹੀਂ ਹੈਗੀ।
ਅੱਛਾ, ਮੈਂ ਇਹ ਵੀ ਦੇਖਿਆ, ਜਿਹੜੀ ਕੁੜੀ ਮੇਰੇ ਨਾਲ ਵੀਡੀਓ 'ਚ ਆਏਗੀ ਨਾ, ਉਸੇ ਨੇ ਮੇਰੀ ਵਾਈਫ ਬਣਾ ਜਾਂਦੇ ਨੇ। ਕਮਾਲ ਦੀ ਗੱਲ ਹੈ।
ਇਹ ਸਾਨੂੰ ਤੁਹਾਡੀ ਬਹੁਤ ਵਾਈਫ ਹੋਣੀ।
ਮੈਂ ਕੀ ਮਹਾਰਾਜਾ ਪਟਿਆਲਾ, ਕੋਈ ਗੱਲ ਹੈ? ਕਮਾਲ ਹੈ, ਵੀਡੀਓ ਬਣਾ ਰਿਹਾ। ਵੀਡੀਓ ਆਪਾਂ ਬਣਾਉਂਦੇ ਆ, ਆਪਣੇ ਕੁਲੀਗ ਨੇ, ਟੀਮ ਮੈਂਬਰ ਨੇ ਆਪਣੇ, ਠੀਕ ਹੈ? ਸਮਝਿਆ ਕਰੋ, ਹਰ ਕਿਸੇ ਨੂੰ ਨਾ ਮੇਰੀ ਵਾਈਫ ਬਣਾ ਦਿਆ ਕਰੋ। ਹਾਂ, ਉਹ ਮੇਰੀ ਵਾਈਫ ਦੇਖੀਏ ਹੈਗੇ ਨਾ ਮੇਰੇ ਵਰਗੇ, ਮਤਲਬ ਹਾਂ, ਇਹ ਤਾਂ ਚਲੋ ਆਉਣ ਦਿਓ।
ਇਹ ਸਾਰਾ ਤਬਾਹੀ ਹੋ ਗਈ। ਹਾਂ, ਐਗਜ਼ਾਮਪਲ ਦੇ ਤੌਰ ਤੇ ਮੈਂ ਤੁਹਾਡੀ ਵਾਈਫ ਹਾਂ ਤੇ ਮੇਰੀ ਸਿਸਟਰ ਨੂੰ ਵਿੱਚ ਲੈ ਕੇ ਆਵਾਂਗੇ ਆਪਾਂ।
ਹਾਂ, ਕਾਹਦੇ ਲਈ?
ਉਹ ਵਿੱਚ ਆਊਗੇ ਐਕਟ ਦੇ ਵਿੱਚ। ਉਹ ਕਿਵੇਂ ਆਊ? ਮੇਰੀ ਸਿਸਟਰ ਆ ਜਿਹੜੀ, ਠੀਕ ਆ, ਹਾਂ, ਉਹ ਤੁਹਾਡੀ ਸਾਲੀ ਲੱਗੀ।
ਉਹ ਮੇਰੀ ਸਾਲੀ ਲੱਗੀ।
ਉਹਦੇ ਜਵਾਕ ਤੁਹਾਨੂੰ ਕੀ ਕਹਿਣਗੇ?
ਮੇਰੇ ਸਾਲੀ ਦੇ ਜਵਾਕ ਮੈਨੂੰ ਕੀ ਕਹਿਣਗੇ?
ਹਾਂ,
ਤੁਹਾਨੂੰ ਕਹਿਣਗੇ ਮਾਸੀ, ਮੈਨੂੰ ਕਹਿਣਗੇ ਮਾਸੜ।
ਹੋ ਗਈ ਇਹ ਕਨਫਿਊਜ਼ਨ ਨਿਕਲ ਗਈ।
ਹਾਂ ਹਾਂ, ਇਹ ਤਾਂ ਠੀਕ ਹੈ, ਇਹ ਮੈਂ ਸਮਝ ਗਿਆ।
ਤੁਸੀਂ ਗਏ, ਤੁਸੀਂ ਗਏ ਹੋ ਤੇ ਮੇਰੀ ਜਿਹੜੀ ਭੈਣ ਦੀ ਕੁੜੀ ਆ, ਉਹ ਤੁਹਾਨੂੰ ਕਹਿ ਰਹੀ ਆ ਬਹਿ ਜਾ ਮਾਸੜਾ।
ਹਾਂ
ਇਹ ਨਹੀਂ, ਠੀਕ ਹੈ।
ਹਾਂ, ਮੈਨੂੰ ਕਹਿ ਰਹੀ ਨੇ ਬਹਿ ਜਾ ਮਾਸੜ। ਹਾਂ,
ਦੂਸਰੇ ਤੇ ਜਿਹੜੇ ਤੁਹਾਡੇ ਡੈਡੀ ਨੇ, ਮਤਲਬ ਮੇਰੇ ਸਹੁਰਾ ਸਾਹਿਬ ਐਗਜ਼ਾਮਪਲ ਦੇ ਤੌਰ ਤੇ, ਤੇ ਉਹਨਾਂ ਨੂੰ ਮੇਰੀ ਸਿਸਟਰ ਕਹੂ ਮਾਸੜ, ਮਤਲਬ ਤੁਸੀਂ ਤੇ ਤੁਹਾਡਾ ਡੈਡੀ ਗਏ ਨੇ ਮੇਰੀ ਭੈਣ ਕੋਲੇ, ਠੀਕ ਆ।
ਮੇਰੇ ਡੈਡੀ ਨੇ। ਹੂੰ ਹੂੰ ਮੈਨੂੰ ਤਾਂ ਤੁਹਾਡੀ ਭੈਣ ਦੇ ਬੱਚਿਆਂ ਨੇ ਕਿਹਾ ਮਾਸੜ ਜੀ ਬਹਿ ਜਾਓ, ਤੇ ਮੇਰੇ ਡੈਡੀ ਨੂੰ ਤੁਹਾਡੀ ਭੈਣ ਨੇ ਕਿਹਾ ਮਾਸੜ ਜੀ ਬਹਿ ਜਾਓ, ਤੇ ਉਹਨਾਂ ਨੂੰ ਮਾਸੜ ਕਿਹਾ, ਠੀਕ ਹੈ?
ਹਾਂ, ਤੇ ਮੇਰੀ ਸਿਸਟਰ, ਹਾਂ ਹਾਂ ਹਾਂ, ਭਾਈ ਦਾ ਮਤਲਬ,
ਤੇ ਮਾਸੜ ਦਾ ਮੁੰਡਾ ਮੈਂ ਆ, ਤੇ ਮੈਂ ਫਿਰ ਉਹਨਾਂ ਦਾ ਭਾਈ ਲੱਗਿਆ। ਇੱਕ ਮਿੰਟ ਖੜ ਜਾ, ਮੈਂ ਉਹਨਾਂ ਦਾ ਭਾਈ ਲੱਗਿਆ ਤੇ ਫਿਰ ਮੈਂ ਤੁਹਾਡਾ ਵੀ ਭਾਈ ਲੱਗਿਆ। ਮੈਂ ਆਪਣੀ ਭੈਣ ਨਾਲ ਹੀ ਵਿਆਹ ਕਰਾ ਲਿਆ।
ਓਹੋ, ਆਪ ਕਹਾਂ ਕਹਾਂ ਸੇ ਆ ਜਾਂਤੇ ਹੋ ਇਹ ਲੋਗ, ਕਹਾਂ ਕਹਾਂ ਸੇ, ਸਮਝ ਨਹੀਂ ਰਹੇ। ਇਹਨਾਂ ਦਾ ਦਿਮਾਗ ਘੱਟ ਚੱਲ ਰਿਹਾ ਇਸ ਟਾਈਮ, ਗਲੂਕੋਜ਼ ਦੀ ਜ਼ਰੂਰਤ ਹੈ ਇਹਨਾਂ ਨੂੰ।
ਨਹੀਂ ਭਾਈ, ਦੇਖੋ, ਹੋ ਸਕਦਾ ਇਹਦਾ ਜਵਾਬ ਸਹੀ ਹੋਵੇ, ਮੇਰਾ ਹੀ ਦਿਮਾਗ ਨਹੀਂ ਕੰਮ ਕਰ ਰਿਹਾ ਅੱਜ।
ਯੈਸ, ਮੇਰਾ ਜਵਾਬ ਸਹੀ ਆ। ਇਹਨਾਂ ਦਾ ਦਿਮਾਗ ਕੰਮ ਨਹੀਂ ਕਰ ਰਿਹਾ। ਆਨਸਰ ਹੈਗਾ
ਮੈਨੂੰ ਬਦਾਮਾਂ ਦੀ ਲੋੜ ਹੈ ਭਾਈ, ਬਦਾਮ ਪੇਸ਼ ਕੀਤੇ ਜਾਣ।
ਯੈਸ, ਖਾ ਲਓ ਥੋੜੇ ਜਿਹੇ, ਦਿਮਾਗ ਚੱਲ ਪਊ। ਤੇ ਜਵਾਬ ਹੈ ਇਹਦਾ ਮਾਂ ਦਾ ਜੀਜਾ, ਮਤਲਬ ਮੇਰੀ ਭੈਣ ਜਿਹੜੀ, ਉਹਦੇ ਤੁਸੀਂ ਜੀਜਾ ਜੀ ਲੱਗੇ, ਠੀਕ ਹੈ।
ਸਹੀ ਗੱਲ ਹੈ। ਮਾਂ ਦਾ ਜੀਜਾ। ਹਾਂ, ਉਹ ਤਾਂ ਮੈਂ ਸਮਝ ਗਿਆ, ਮਤਲਬ ਮੈਂ ਸਮਝ ਗਿਆ ਕਿ ਮੈਂ ਔਰ ਮੇਰੇ ਡੈਡੀ ਗਏ ਤੁਹਾਡੇ ਘਰ, ਤੁਹਾਡੀ ਭੈਣ ਦੇ ਘਰ, ਤੁਹਾਡੀ ਭੈਣ ਦੇ ਜਵਾਕਾਂ ਨੇ ਮੈਨੂੰ ਕਿਹਾ ਕਿ ਮਾਸੜ ਜੀ ਬਹਿ ਜਾਓ, ਤੇ ਮੇਰੇ ਡੈਡੀ ਜੀ ਨੂੰ ਤੁਹਾਡੀ ਭੈਣ ਨੇ ਕਿਹਾ ਮਾਸੜ ਜੀ ਬਹਿ ਜਾਓ, ਠੀਕ ਹੈ?
ਤੇ ਹਾਂ ਹਾਂਜੀ, ਬਹਿ ਜਾ ਮਾਸੜ, ਬਹਿ ਜਾਓ, ਮਾਸੜ ਜੀ ਬਹਿ ਜਾਓ।
ਤਾਂ ਇਹ ਤਾਂ ਮੈਂ ਤੁਹਾਡੀ ਜਵਾਬ ਸਮਝ ਗਿਆ, ਪਰ ਮੈਨੂੰ ਐਕਸਪਲੇਨ 'ਚ ਮਜ਼ਾ ਨਹੀਂ ਆ ਰਿਹਾ।
ਚਲੋ ਕੋਈ ਨਹੀਂ, ਕਮੈਂਟ ਦੇ ਵਿੱਚ ਲੋਕ ਦੱਸ ਦੇਣਗੇ।
ਹਾਂ, ਤਾਂ ਫਿਰ ਅਗਲੀ ਬੁਝਾਰਤ ਵੱਲ ਵੱਧਦੇ ਹਾਂ ਜੀ ਆਪਾਂ, ਠੀਕ ਹੈ? ਤੇ ਇਹ ਥੋੜਾ ਜਿਹਾ ਗੜਬੜ ਜਿਹਾ ਲੱਗ ਰਿਹਾ ਮੈਨੂੰ। ਹਾਂ, ਚਲੋ ਅਗਲੀ ਬੁਝਾਰਤ।
ਚਲੋ ਅਗਲੀ ਬੁਝਾਰਤ ਮੈਂ ਪਤਾ।
ਹਾਂਜੀ, ਆਂਦੋ ਆਂਦੋ ਆਂਦੋ, ਨਾਲ ਦੀ ਨਾਲ ਆਂਦੋ। ਕੱਟ ਕੱਟ ਤਾਂ ਆਪਾਂ ਘੱਟ ਹੀ ਲਾਣੇ, ਤੁਹਾਨੂੰ ਪਤਾ ਹੀ ਹੈ।
ਚਲੋ, ਉਹ ਕਿਹੜਾ ਫੁੱਲ ਹੈ ਜਿਹਦਾ ਨਾ ਤਾਂ ਕੋਈ ਰੰਗ ਹੈ ਤੇ ਨਾ ਜਿਹਦੇ ਵਿੱਚ ਕੋਈ ਮਹਿਕ ਹੈ?
ਹਾਂ,
ਉਹ ਕਿਹੜਾ ਫੁੱਲ ਆ?
ਨਾ ਤਾਂ ਕੋਈ ਰੰਗ ਹੈ, ਨਾ ਕੋਈ ਮਹਿਕ ਹੈ, ਫੁੱਲ ਥੋੜਾ ਹੋਇਆ ਫਿਰ।
ਹੋਇਆ।
ਕਿਹੜਾ ਫੁੱਲ ਹੈ ਜਿੱਥੇ ਮਹਿਕ ਨਹੀਂ ਹੋਏ?
ਹੈਗਾ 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 ਹੈਗਾ।
ਦਿਮਾਗ ਸਰ ਤੇ ਲਾਉਣ ਵਾਲਾ, ਜੋੜੇ ਤੇ ਲਾਉਣ ਵਾਲਾ ਕੋਈ ਫੁੱਲ? ਐ ਐ ਕਰਨੀ ਤਾਂ ਕਰਕੇ ਲਾਇਆ ਤਾਂ ਹੈ ਨਹੀਂ।
ਲੱਗਾ ਹੁੰਦਾ ਸਿਰ ਕੀ ਲੱਗਾ ਹੁੰਦਾ ਸਿਰ?
ਨਹੀਂ ਲਾਇਆ, ਨਹੀਂ। ਸੋ ਸਰ ਤੇ ਲਾਉਂਦੇ ਨਾ ਗੈਂਡਾ ਫੁੱਲ,
ਗੈਂਦਾ ਫੁੱਲ ਨਹੀਂ ਹੁੰਦਾ, ਗੇਂਦਾ ਫੁੱਲ ਹੁੰਦਾ।
ਜੋ ਵੀ ਹੈ, ਹੁੰਦਾ ਤਾਂ ਫੁੱਲ ਹੀ ਹੈ।
ਯੈਸ।
ਅੱਛਾ, ਤੋ ਗੋਭੀ ਦਾ ਫੁੱਲ ਲਾਇਆ ਕਦੀ ਸਰ ਤੇ?
ਨੋ।
ਮੈਂ ਤਾਂ ਇਹ ਪੁੱਛਣਾ ਚਾਹੁੰਦਾ ਸੀ।
ਨਹੀਂ, ਕੀ?
ਨਹੀਂ, ਮੈਂ ਇਹ ਕਹਿ ਰਿਹਾ, ਗੋਭੀ ਦੇ ਫੁੱਲ ਦੀ ਸਬਜ਼ੀ ਖਾਧੀ ਹੈ ਕਦੀ?
ਹਾਂ, ਖਾਧੀ ਆ।
ਬੰਦ ਦੀ ਹੈ ਖੁੱਲੀ ਦੀ? ਬੰਦ ਗੋਭੀ ਵੀ ਹੁੰਦੀ ਹੈ।
ਉਹ ਨਹੀਂ ਖਾਧੀ, ਉਹ ਮੈਨੂੰ ਵਧੀਆ ਨੀ ਲੱਗਦੀ।
ਬੰਦ ਗੋਭੀ ਨੂੰ ਬੰਦ ਗੋਭੀ ਕਿਉਂ ਕਿਹਾ ਜਾਂਦਾ ਹੈ?
ਮੈਨੂੰ ਪਤਾ, ਬੰਦ ਹੁੰਦੀ ਆ।
ਬੰਦ ਹੁੰਦੀ ਹੈ ਤਾਂ ਕਰਕੇ। ਉਹ ਫੁੱਲ ਗੋਭੀ ਫੁੱਲੀ ਹੁੰਦੀ ਹੈ। ਅੱਛਾ, ਕਦੀ ਮਹਿੰਗੀ ਵਾਲੀ ਗੋਭੀ ਖਾਧੀ ਹੈ?
ਨਹੀਂ, ਮੈਂ ਨਹੀਂ ਖਾਧੀ।
ਕਿੱਦਾਂ ਦੀ ਹੁੰਦੀ ਹੈ?
ਮਹਿੰਗੀ ਜਿਹੜੀ, ਜਦੋਂ ਭਾਅ ਵੱਧ ਜਾਂਦੇ ਨੇ, ਉਹਨੂੰ ਮਹਿੰਗੀ।
ਨਹੀਂ, ਹਰੇ ਰੰਗ ਦੀ ਹੁੰਦੀ ਹੈ।
ਅੱਛਾ।
ਆ ਉਹਨੂੰ ਮਹਿੰਗੀ ਮਹਿੰਗੀ ਗੋਭੀ ਕਹਿੰਦੇ ਨੇ।
ਕੋਈ ਨਹੀਂ, ਖਾਵਾਂਗੇ।
ਵੈਸੇ ਉਹਨੂੰ ਬਰੋਕਲੀ ਕਹਿੰਦੇ ਨੇ।
ਸੋ ਫਨੀ।
ਹਾਂਜੀ, ਤੋ ਕਿਹੜਾ ਫੁੱਲ ਹੈ ਜਿਹਦੇ ਨਾ ਕੋਈ ਮਹਿਕ ਹੈ ਤੇ ਨਾ ਕੋਈ ਨਾ ਕੋਈ ਰੰਗ ਹੈ।
ਰੰਗ ਹੈ?
ਇਹੋ ਜਿਹਾ ਫੁੱਲ ਨਹੀਂ ਹੈ। ਰੰਗ ਤਾਂ ਹੋਏਗਾ ਕੋਈ ਨਾ ਕੋਈ ਰੰਗ, ਚਿੱਟਾ ਹੋਏਗਾ।
ਰੰਗ ਤਾਂ ਹੋਊਗਾ, ਹੈਗਾ।
ਚਿੱਟਾ ਰੰਗ ਹੈ, ਕਿਹੜਾ ਰੰਗ ਦਾ ਹੈ?
ਗੋਲਡਨ ਕਲਰ ਦਾ, ਗੋਲਡਨ। ਜੈਜ ਮੇਰਾ ਆ ਦੇਖੋ ਜੈਜ ਮੇਰੀ, ਆ ਦੇਖੋ, ਇਹਦੇ ਤੇ ਲੱਗੀ ਹੋਈ ਨਾ ਚੁੰਨੀ ਤੇ ਲੈਸ।
Golden colour ਦਾ। ਅੱਛਾ।
ਇਹ ਜਿਹਾ।
ਇਹੋ ਜਿਹੇ ਕਲਰ ਦਾ ਕਿਹੜਾ ਫੁੱਲ ਹੈ ਬਈ?
ਹੈਗਾ, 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 ਹੈਗਾ। ਆ ਥੋੜਾ ਦਿਮਾਗ ਨਹੀਂ ਚੱਲ ਰਿਹਾ ਤੁਹਾਨੂੰ, ਥੋੜੇ ਬਦਾਮ।
ਅਪ੍ਰੈਲ ਫੁੱਲ?
ਨੋ।
ਅਪ੍ਰੈਲ ਫੁੱਲ ਦਾ ਨਾ ਕੋਈ ਰੰਗ ਹੈ, ਨਾ ਕੋਈ ਖੁਸ਼ਬੂ ਹੈ।
ਨਹੀਂ, ਇਹ ਵੀ ਮੰਨ ਲੈਂਦੇ ਆ, ਪਰ ਉਹਦਾ ਜਿਹੜਾ ਜਵਾਬ ਆ ਯੂਨੀਕ ਜਿਹਾ, ਮਤਲਬ ਔਰਤਾਂ ਉਹਨੂੰ ਸ਼ਿੰਗਾਰ ਦੇ ਲਈ ਵਰਤਦੀਆਂ ਨੇ।
ਸ਼ਿੰਗਾਰ ਦੇ ਲਈ? ਸ਼ਿੰਗਾਰਦਾਨ, ਮਹਿੰਦੀ।
ਐਵੇਂ ਲੱਗਣ ਦਾ ਇੱਥੇ, ਇੱਕ, ਦੋ, ਤਿੰਨ।
ਇਹ ਸਟਿਚਰ, ਉਹ ਕੀ ਲੈਂਦੇ ਨੇ?
ਸਟਿਚਰ ਨਹੀਂ ਹੁੰਦੇ, ਐ ਤਾਂ ਮੇਰੇ ਹੱਥ ਤਿਤਲੀ ਲੱਗੀ ਹੋਈ ਆ।
ਤਿਤਲੀ ਜੀ, ਉਹ ਐ ਕੀ ਕਰਕੇ ਕੀ ਲਾਉਂਦੀਆਂ ਨੇ ਕੁੜੀਆਂ?
ਕੀ ਲਾਉਂਦੀ ਨੇ? ਇੱਕ ਇੱਥੇ, ਇੱਕ ਇੱਥੇ, ਇੱਕ
ਸੰਦੂਰ? ਸੰਦੂਰ ਤਾਂ ਉਹ ਤਾਂ ਇੱਕ ਜਗ੍ਹਾ ਲੱਗਦਾ ਹੈ।
ਉਹ ਤਾਂ ਲਾਲ ਹੁੰਦਾ, ਉਹ ਤਾਂ ਐਵੇਂ ਲੱਗਦਾ।
ਇਹ ਇੱਥੇ ਕੀ ਲੱਗਦਾ ਹੈ?
ਇੱਕ ਇੱਥੇ ਲੱਗਦੀ ਹੈ, ਇੱਕ ਇੱਥੇ ਲੱਗਦੀ ਹੈ, ਇੱਕ ਇੱਥੇ ਲੱਗਦਾ।
ਤਿਤਲੀ ਜੀ ਲੱਗੀ ਹੁੰਦੀ ਹੈ ਅਜੀਬ।
ਤਿਤਲੀ ਨਹੀਂ ਹੁੰਦੀ, ਤੇ ਗੋਲਾ ਜਿਹਾ ਹੁੰਦਾ ਉੱਤੇ, ਐਂ ਜੇ ਲੱਗਿਆ ਹੁੰਦਾ, ਐਂ ਜੇ।
ਫੁਲਕਾਰੀ ਨਹੀਂ, ਫੁਲਕਾਰੀ ਨਹੀਂ।
ਫੁਲਕਾਰੀ ਤਾਂ ਚੁੰਨੀ ਹੋਊਗੀ।
ਉਹ ਮੈਨੂੰ ਲੱਗਦਾ ਮੈਂ ਤਾਂ ਅੱਜ ਫਿਰ ਹਾਰਾਂਗਾ। ਮੈਂ ਹਾਰ ਗਿਆ ਬਈ।
ਹਾਰ ਗਿਆ ਦਾਦਾ।
ਹਾਂ।
ਸੱਗੀ ਫੁੱਲ।
ਸੱਗੀ ਫੁੱਲ?
ਤਿੰਨ ਲੱਗਦੇ ਨੇ, ਇੱਕ,
ਹੁਣ ਸੱਗੀ ਫੁੱਲ ਕੀ ਹੁੰਦਾ ਹੈ?
ਸੱਗੀ ਫੁੱਲ ਹੁੰਦੇ ਨੇ ਕਿ ਤੁਸੀਂ ਸੱਗੀ ਫੁੱਲ ਨਹੀਂ ਦੇਖੇ?
ਨਾ।
ਫੋਟੋ 'ਚ ਦਿਖਾਵਾਂਗੇ ਤੁਹਾਨੂੰ ਕਿਸ ਦਿਨ।
ਸੱਗੀ ਫੁੱਲ ਕੀ ਹੁੰਦਾ ਬਈ?
ਕਮੈਂਟ।
ਫੁੱਲ ਤਾਂ ਪਤਾ, ਸੱਗੀ ਫੁੱਲ ਕੀ ਹੁੰਦਾ ਹੈ?
ਹੁੰਦਾ ਹੈ, ਹੁੰਦਾ ਹੈ।
ਇਹ ਤਾਂ ਨਵੀਂ ਨਵੀਂ ਚੀਜ਼ਾਂ ਲੈ ਕੇ ਆ ਰਹੀ ਹੈ ਅੱਜ। ਕੁੜੀ ਦਾ ਪਤਾ ਨਹੀਂ ਕੀ ਲਿਆਇਆ ਹੈ, ਧੀ ਦਾ, ਬੇਟੀ ਨੂੰ ਪਤਾ ਨਹੀਂ, ਬੇਟੀ ਪਤਾ ਨਹੀਂ ਕੀ ਕਰਦਾ।
ਅੱਜ ਇਹ ਉਲਝੇ ਪਏ ਨੇ।
ਅੱਜ ਮੈਨੂੰ ਬਦਾਮ ਦਿੱਤੇ ਜਾਣ।
ਮੈਂ
ਅੱਜ ਮੈਂ ਹਾਰ ਰਿਹਾ। ਚਲੋ ਭਾਈ, ਪਰ ਮਜ਼ਾ ਵੀ ਆ ਰਿਹਾ। ਕਦੀ ਕਦੀ ਹਾਰ ਕੇ ਜਿੱਤਣ ਵਾਲੇ ਨੂੰ ਮੰਗਲ ਸਿੰਘ ਕਿਹਾ ਜਾਂਦਾ ਹੈ।
ਯੈਸ।
ਲੋ ਜੀ, ਅੱਜ ਦੀ ਵੀਡੀਓ ਸਾਨੂੰ ਇੰਨਾ ਹੀ। ਇਹ ਦੋ ਹੀ ਬੁਝਾਰਤਾਂ ਹੋਈਆਂ ਨੇ, ਇੱਕ ਬੁਝਾਰਤ ਹੋਰ ਆਉਣ ਦੋ।
ਤਿੰਨ ਹੋ ਗਈਆਂ।
ਅੱਛਾ, ਉਹ ਮੇਰੀ ਵਾਲੀ ਵੀ ਸੀ ਨਾ। ਹਾਂ, ਠੀਕ ਹੈ, ਠੀਕ ਹੈ, ਠੀਕ ਹੈ। ਬਸ ਪੱਕਾ ਅੱਜ ਤਾਂ ਬਦਾਮ ਦੀ ਲੋੜ ਹੈ ਹੀ ਹੈ ਹੀ।
ਕਰਾਉਣੀ ਤੁਸੀਂ ਹੋਰ ਕਰਾਉਣੀ ਬੇਇੱਜ਼ਤੀ?
ਨਹੀਂ, ਬਹੁਤ ਹੈ, ਅੱਜ ਦਾ ਕੋਟਾ ਪੂਰਾ ਹੋ ਚੁੱਕਿਆ ਬੇਇੱਜ਼ਤੀ ਕਰਾਉਣ ਦਾ। ਕੋਈ ਨਾ, ਕੱਲ ਮੇਰੀ ਵਾਰੀ ਹੈ।
ਆਓ।
ਲੋ, ਅੱਜ ਦੀ ਵੀਡੀਓ ਤੇ ਇੰਨਾ ਹੀ। ਵੀਡੀਓ ਵਧੀਆ ਲੱਗੇ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਮੇਰਾ ਢਿੱਡ ਵਧੀ ਜਾ ਰਿਹਾ, ਮੈਂ ਹੁਣ ਪਾਣੀ ਪੀਣਾ ਸਟਾਰਟ ਕਰਾਂ, ਰੋਟੀ ਖਾਣੀ ਬੰਦ ਹੀ ਕਰ ਦੀ ਹੈ ਨਾ।
ਯੈਸ।
ਤਾਂ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਕਿੱਦਾਂ ਦੀ ਲੱਗਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਡਾ ਕੰਬੀਨੇਸ਼ਨ ਹਾਸਾ ਖੇੜਾ ਉਹ ਆਪ ਜੀ ਨੂੰ ਕਿਵੇਂ ਲੱਗਦਾ ਹੈ, ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਬੜਾ ਕੁਝ ਅਸੀਂ ਆਪ ਜੀ ਤੋਂ ਸਿੱਖਦੇ ਹਾਂ ਆਪ ਜੀ ਦੇ ਕਮੈਂਟਾਂ ਰਾਹੀਂ। ਬਹੁਤ ਬਹੁਤ ਧੰਨਵਾਦ, ਆਪ ਜੀ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਤੇ ਇੱਦਾਂ ਹੀ ਪਿਆਰ ਦਿੰਦੇ ਰਹੋ, ਹਨਾ ਜੀ?
ਹਾਂਜੀ।
ਤਾਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਬਾਏ।
ਬਾਏ।